ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ ਸਾਰੇ? ਕੰਮ ਚੱਲ ਰਿਹਾ ਜੀ ਜਾਲੀਆਂ ਦਾ। ਇੱਕ ਟਰਾਲੀ ਹੋ ਗਈ ਹੈ ਕੰਪਲੀਟ ਜਾਲੀ ਲਾ ਕੇ, ਦੂਜੀ ਨੂੰ ਲੱਗ ਰਹੀ ਆ। ਤੁਹਾਨੂੰ ਦਿਖਾਉਂਦੇ ਆ, ਵਲੌਗ ਦੇਖਿਓ ਸਾਰਾ ਨਾਲ। ਜਾਲੀਆਂ ਲੱਗ ਰਹੀਆਂ, ਕੱਲ ਦੇ ਲੱਗੇ ਹੋਏ। ਜਾਲੀਆਂ ਬਹੁਤ ਖਰਾਬ ਜਾਲੀਆਂ ਹੋ ਗਈਆਂ ਜੀ ਉੱਪਰੋਂ। ਉਹ ਇੱਕ ਤਾਂ ਕਰਤੀ ਹੈ ਕੱਲ ਕੰਪਲੀਟ, ਦੂਜੀ ਹੋ ਰਹੀ ਆ। ਦੇਖਿਓ ਵਲੌਗ ਸਾਰਾ, ਨਾਲੇ ਵਲੌਗ ਨੂੰ ਦੇਖ ਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਆ ਭਰਤ ਵੀ ਇਧਰ ਪੰਗੇ ਲੈਣ ਲੱਗਾ, ਪਤਾ ਨਹੀਂ ਕੀ ਕਰੀ ਜਾਂਦਾ। ਕੀ ਕਰਦਾ?
ਆ ਜਾਲੀਆਂ ਬਦਲਦਾ ਸੀ ਯਾਰ।
ਇਹ ਜਾਲੀਆਂ ਲਾ ਕੇ ਅੜਿਆ ਨਵੀਆਂ ਇਹਦੀਆਂ ਹਾਰਨਾਂ ਦੀਆਂ।
ਬਰਾਬਰ ਪੂਰਾ ਟਰਾਲੀ ਬਣੀਆਂ ਲਗੇ ਲਗੇ ਲਿਆ।
ਹਾਂ।
ਤੇ ਸਾਈਡ ਵਾਲਾ
ਪੈ ਗਿਆ ਕਿ ਹੋਰ ਰਹਿੰਦਾ?
ਹੈਗਾ ਹੋਰ।
ਇੱਕ ਰਹਿੰਦਾ, ਪਾ ਪਾ, ਸਿਰੇ ਵਾਲਾ ਰਹਿੰਦਾ ਮੈਨੂੰ ਲੱਗਦਾ। ਨਹੀਂ ਤੇ ਬਾਹਰਲੇ ਬੰਨੇ ਪਾ ਦੇ, ਕੋਈ ਨਹੀਂ, ਬਾਹਰਲੇ ਬੰਨੇ ਪਾ ਦੇ। ਇਹਦਾ ਤਾਂ ਕੱਲਾ ਡਾਲਾ ਹੀ ਰਹਿ ਗਿਆ, ਇਹਦਾ ਵੀ ਮੋਰੇ ਪਿਆ। ਪਹਿਲਾਂ ਇਹਨੂੰ ਤਿਆਰ ਕਰ ਦੋ ਸਾਰੀ ਹੁਣ, ਪਹਿਲੋਂ ਅੱਗੇ ਲਾ ਕੇ ਉਹਨੂੰ, ਫੇਰ ਉਹਨੇ ਬਾਅਦ ਚ ਨਾ ਸਿਰੇ ਲੱਗ ਜੂ ਉਹਨੂੰ।
ਪੈਜੂ।
ਹੈਗਾ, ਹਾਂ ਹਾਂ, ਪੈ ਜੂ ਆਰਾਮ ਨਾਲ। ਬਸ ਬਸ, ਇੱਥੋਂ ਹੋਰ ਖਿੱਚੋ ਨਾ ਟੱਕਰ, ਸਹੀ ਹੈ ਯਾਰ, ਟੈਟ ਬਾ ਉਹਨਾਂ ਇੱਕ ਬਾ ਇੱਥੇ ਵਾਲਾ, ਬਸ ਬਸ ਇੰਨੀ ਖਿੱਚ ਲਾ।
ਬਸ ਠੋਕੇ ਵਾਲਾ ਮੈਂ ਟੈਸਟ ਕਰ।
ਬਸ ਉਹ ਸਿਰੇ ਵਾਲਾ ਲਾ ਦੇ।
ਪਰੇ ਕਰਾ ਆਪਦਾ ਬੂਥਾ ਮਾੜਾ ਜਿਹਾ।
ਉਹ ਆ ਕੀ ਆ ਜੀਤ, ਗਰੀਸ ਜੀ ਸਾਰੇ ਲੱਗਦੀ ਫਿਰਦੀ ਪੈਰਾਂ ਚੱਕ ਯਾਰ। ਉਹਦੇ ਡਾਲਿਆ ਸਾਰਾ ਲਪੇਟਦਾ ਇਹਨਾਂ ਨੇ। ਉਹਦੇ ਆ ਕੀ ਆ, ਚੱਕ ਕੇ ਬਾਹਰ ਛੱਡਿਆ, ਬੈਰਿੰਗ ਵਾਲੀ ਗਰੀਸ ਆ ਉਦਣ ਵਾਲੀ। ਮੰਮੀ ਕਹਿੰਦਾ ਕੀ ਕੀਤਾ ਹੈ, ਰਿਪੇਅਰ ਕੀਤੀ, ਲਿਫਾਫੇ 'ਚ ਗਰੀਸ ਪਾਈ ਗਏ ਉਹਦੀ ਰੀਪਰ ਦੀ। ਉਹ ਬਾਹਰ ਨੂੰ ਮਾੜਾ ਖਿੱਚ ਲੈਣਾ ਸੀ। ਉਹ ਤੇਰੇ ਢਿੱਲਾ ਹੋ ਗਿਆ, ਕੰਟਰੋਲ ਜਾ, ਬਾਹਰ ਨਟ ਨਹੀਂ ਪੈਣਾ ਆ, ਬਾਹਰ ਪੈ ਜੂ ਨਟ, ਦੇਖ ਮੋੜ ਕੇ ਜਾਲੀ ਥੱਲੇ ਨੂੰ ਪਲਾਸ ਨਾ ਦੇ ਲਾ। ਪੈ ਗਿਆ, ਪੈ ਗਿਆ, ਪੈ ਗਿਆ। ਉਹ ਤੇਰਾ ਛੇ ਕੁਰੇ ਨਿਕਲ ਗਿਆ, ਸਹੀ ਨਹੀਂਗਾ ਯਾਰ, ਰੁਕ ਜਾ, ਕੱਢ ਬਾਹਰ ਨਟ। ਨਹੀਂ ਸਹੀ ਆ, ਕੱਢ ਬਾਹਰ, ਤੈਨੂੰ ਦੱਸਦਾ ਤੈਨੂੰ।
ਉੱਤੇ ਭੱਜ ਗਿਆ ਨਾ, ਉਹ ਦੇਖੋ।
ਪਾ ਕੇ ਦੇ ਲੈ ਫਿਰ ਇੱਧਰ, ਮੈਨੂੰ ਉਧਰ ਘੱਟ ਪੈਂਦੀ ਆ। ਪਾ ਕੇ ਦੇ ਲੈ ਨਟ, ਪਾ ਚੱਲ ਫੇ, ਲਗਾ ਕੇ ਦੇਖ, ਡਿਮਰੀ ਲਗਾ, ਸੱਟ ਮਾਰ ਦੇ, ਸੱਟ ਮਾਰ ਦੇ ਯਾਰ। ਚੱਲ ਆ ਡਿਮਰੀ ਲਾ। ਹਾਂ, ਪਾ ਲੈਣ ਤੇ ਫਿਰ ਇਹਨੂੰ ਮੇਰੇ ਵੱਲ ਪਾ ਵੀ ਨਟ ਪਾ ਨਾਲ ਹੀ। ਆਹੀ ਪਾ, ਆਹੀ ਸੰਜੀਵ ਤੇਰਾ ਔਰ ਲਾ ਪਾ ਪਿੱਛੇ ਵਾਲਾ ਪਹਿਲੇ ਇੱਕ।
ਵਾਧੂ ਆ ਜਾਲੀ ਦਾ ਨਾ।
ਉਹ ਅੱਗੇ ਤੋਂ ਵਾਧੂ, ਇੱਥੇ ਥੋੜਾ ਕਰ ਖਿੱਚ ਕੇ ਪਾ ਦੇ ਟੱਕਰ, ਐਨ ਨਾਲ ਟਾਇਟ ਹੋ ਜੂ ਮੇਰੇ ਵੱਲ ਨੂੰ। ਹਾਂ ਬਸ ਪਲਾਸ ਨਾਲ ਖਿੱਚ ਲਾ। ਹਾਂ, ਪੌੜੀ ਲਿਆ ਤੂੰ, ਇੱਥੇ ਖੜਾ ਇੱਕ ਬੰਦਾ ਟੱਕਰ, ਤੂੰ ਚੜ ਪੌੜੀ ਤੇ, ਤੂੰ ਇਧਰੋਂ ਐ ਨੂੰ ਖਿੱਚੀ। ਲੈ ਲੈ ਲੈ, ਜਲਦੀ ਜਾ। ਸੰਜੀਤ ਨੂੰ ਪਾਉਣ ਦੋ ਇੱਥੋਂ ਨਟ ਉੱਪਰੋਂ, ਉੱਪਰ ਜੀਤ ਨੂੰ ਚੜਾਓ ਮਸਾ ਤੁਹਾਨੂੰ। ਸਾਈਡ ਵਾਲਾ ਪਾ ਲਾ, ਮੁੜ ਕੇ ਜੀਤ ਨੂੰ ਚੜਾਓ ਉੱਪਰ। ਸਾਈਡ ਵਾਲਾ ਪਾ ਲੈ ਪਹਿਲੇ। ਆ ਪਵਾ ਦੇ ਨਾਟਾ ਵੀ, ਆ ਜਾ ਤੂੰ, ਚੜ ਟੱਕਰ ਪੌੜੀ ਤੇ ਚੜ, ਪੌੜੀ ਤੇ ਤੂੰ ਚੜ ਜਾ ਜੀਤ ਉੱਤੇ, ਚੱਲ ਪਵਾ ਨਟ ਸਾਰੇ। ਇਹਦਾ ਭਾਰ ਜ਼ਿਆਦਾ ਵਾ, ਟੱਕਰ ਹੁਣ ਜਲਦੀ ਢਿੱਲੀ ਕਰੋ। ਹਾਂ, ਪਾ ਸਿਰੇ ਵਾਲਾ ਕੋਲੋਂ।
ਹਾਂ ਬਸ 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 ਸਹੀ ਆ, ਬਾਅਦ ਚ ਵੜ ਦਾਂਗੇ।
ਉਧਰ ਦੇਖ ਲਈ ਪਿੱਛੇ।
ਉਧਰ ਨਟ ਪਾਏ ਹੋਏ ਤੁਸੀਂ।
ਨਹੀਂ ਨਹੀਂ, ਆ ਇਧਰ ਵਿਚਾਲੇ ਜਾ।
ਉਹ
ਵਿਚਾਲੇ ਰਹੂਗਾ ਯਾਰ, ਆਪਾਂ ਰੱਖਣਾ ਹੀ ਬਰਾਬਰ।
ਉਹ ਨਹੀਂ, ਤੂੰ ਬਰਾ ਤੂੰ ਜ਼ਿਆਦਾ ਨਾ ਨਾ ਫਿਰ ਕੇ ਉਧਰ ਨਟ ਪੈਣੇ ਆ ਹਲੇ ਸਾਰੇ ਤੇਰੇ ਉਹਦੇ। ਉਹ ਜੋੜ ਚੋਂ ਜ਼ਿਆਦਾ ਨਹੀਂ ਚਾਹੀਦਾ, ਜੋੜ ਚ ਇੱਕ ਤਾਂ ਪਾਣਾ ਸਿਰੇ ਤੇ ਸੈੱਟ ਹੋ ਜੂ ਤੇਰਾ ਕੰਮ ਸਿਰ।
ਪਾਲੀਏ ਤੇਰੇ ਦੇਵਗਾ ਚੌਦਾਂ ਹਮਲਾ ਦੇ ਕਰ ਮਾਰ ਦੇ।
ਪਾ ਪਾ ਤੂੰ ਇੱਕ ਪਾ, ਕੋਈ ਨਹੀਂ, ਪੂਰਾ ਪੂਰਾ ਰੱਖ ਕੇ ਪਾ ਬਸ। ਹੁਣ ਪਹਿਲੋਂ ਪਿਛਲੇ ਪਾਓ ਨਟ, ਸਾਈਡ ਵਾਲੇ ਛੱਡ ਦੋ।
ਆਏ ਨਹੀਂ ਪਾਪਾ ਯਾਰ।
ਸੰਜੀਤ ਇਹਨੂੰ ਛੱਡ ਦੇ ਸਾਈਡ ਸਾਰੀ, ਪਹਿਲੋਂ ਵਿਚਲੇ ਪਾ ਕੇ ਆਓ ਸਾਰੇ।
ਇੱਕ ਇੱਥੇ ਪਾ।
ਉਹੀ ਤਾਂ ਉਹੀ ਤਾਂ।
ਨਹੀਂ ਤੇ ਵਿੱਚੋਂ ਘਟ ਗਿਆ ਉਹ ਨਹੀਂ ਸਵੈਟ ਹੋਣਾ। ਸਾਈਡ ਦੇ ਬਹੁਤ ਜਾਲੀ ਵੱਡੀ ਹੈ ਤੇਰੀ, ਉਹਨਾਂ ਟੈਨਸ਼ਨ ਲੈ, ਵਿੱਚ ਪਾਓ ਸਾਰੇ।
ਆ ਵੀ ਪਾ ਦੇ ਚਾਰ ਮਿੰਟ ਯਾਰ।
ਕਿਹੜਾ?
ਹਾਂ ਪਾ ਦੇ ਪਾ ਦੇ, ਗਲਾਈ ਵਾਲੇ ਪਾ ਦੇ ਨਾਲ ਹੀ। ਵਾਹ ਉਹਨੂੰ ਨਾਲ ਹੀ ਕੰਮ ਆਹ ਤਾਂ ਪਾ ਦੇ ਮੰਗਲੇ।
ਆ ਪਾ ਦਿੰਦਾ।
ਉੱਤੋਂ ਛੇ ਹੋ ਜਾਣਾ ਉੱਤੋਂ। ਨਹੀਂ ਨਹੀਂ, ਇੱਥੇ ਪਿੱਛੇ ਇੱਥੋਂ ਹੋਣਾ, ਉੱਤੋਂ ਕਿੱਥੋਂ ਹੋਣਾ?
ਉੱਤੋਂ ਨਹੀਂ ਯਾਰ, ਇੱਥੇ ਬਸ। ਉੱਤੇ ਵੀ ਹੋਊਗਾ।
ਉਹ ਨਹੀਂ, ਇੱਕ ਬੰਨੇ ਪਿੱਛੇ ਪਾ ਦੇ ਬਸ, ਏਦਾਂ ਪਰਲੇ ਲੈ ਬਸ, ਉੱਤੇ ਨਹੀਂ ਕੱਢਣੇ, ਕੱਲੇ ਪਿੱਛੇ ਪਾ ਬਸ। ਹਾਂ ਇੱਥੇ ਪਾ ਦੇ ਬਸ, ਪਾ ਦੇ ਪਾ ਦੇ, ਸਹੀ ਆ। ਪਿੱਛੇ ਪਿੱਛੇ ਵਾਲੇ ਪਵਾ ਸਾਰੇ, ਪਿੱਛੇ ਪਵਾ ਕੇ ਪਹਿਲੋਂ ਵਿਚਲੇ ਪਾਓ ਸਾਰੇ, ਨਹੀਂ ਤੇ ਗੜਬੜ ਗੜਾਲਾ ਹੋਣਾ ਤੁਹਾਡਾ। ਕਿਉਂਕਿ ਜੇ ਉਹ ਪੱਤੀ ਤੋਂ ਥੱਲੇ ਉਤਰ ਗਈ ਨਾ, ਜਿੰਨਾ ਉਹ ਚੜ ਕੇ ਰਹੂਗੀ ਓਨਾ ਵਧੀਆ ਰੂਹ ਉੱਪਰ ਉਹਦੇ।
ਚਲਾ ਜਾਵੇ।
ਦਿਨ ਕਿੱਦਾਂ ਯਾਰ ਅੱਜ, ਕਦੇ ਬੱਦਲ ਹੋ ਜਾਂਦਾ ਦੇਖ ਅੱਜ, ਦੇਖ ਹੁਣ ਫੇਰ ਬੱਦਲ ਵਰਾ ਹੋ ਗਿਆ।
ਆਹੋ ਯਾਰ।
ਕਦੇ ਧੁੱਪ ਨਿਕਲੇ ਕਦੇ ਬੱਦਲ ਆ, ਜਿੱਦਾਂ ਰਿਹਾ ਸਾਰੀ ਦਿਹਾੜੀ ਅੱਜ।
ਅਰੇ ਭਗਵਾਨ,
ਹੂੰ ਭਗਵਾਨ ਕੀ ਕਰੇ, ਦੱਸ ਕੀ ਚਾਹੀਦਾ?
ਹਾਂ
ਮੀਂਹ ਤੇ ਚਾਹੀਦਾ ਨਹੀਂ,
ਮੀਂਹ ਨਹੀਂ ਚਾਹੀਦਾ।
ਹਾਂ
ਮੀਂਹ ਤਾਂ ਬਿਲਕੁਲ ਨਾ ਰੱਬ ਪਾਵੇ ਪੱਕੀਆਂ ਫਸਲਾਂ ਭਰਾਵਾ।
ਪਸ਼ੀ ਤੇ ਬਰਸਾਤ ਕਰਦੇ ਬਾਬਾ ਜੀ।
ਉਦਾਂ ਭਾਵੇਂ ਕੋਈ ਡੰਡਾ ਲਾ ਲੇ, ਪਰ ਮੀਂਹ ਨਾ ਪਵੇ।
ਹਾਂ, ਸਹੀ ਗੱਲ।
ਮੀਂਹ ਦਾ ਤਾਂ ਨੁਕਸਾਨ ਬਹੁਤ ਹੋਣਾ। ਕਣਕ ਅੱਗੇ ਵਿਸਾਖੀ ਤੇ ਪੂਰਾ ਜ਼ੋਰ ਪੈ ਜਾਂਦਾ ਨਾ, ਐਤਕੀ ਲੇਟ ਆ ਕਣਕਾਂ।
ਹੂੰ।
ਅੱਗੇ ਵਿਸਾਖੀ ਦੇ ਰੀਪਰ ਆਪਣਾ ਚੱਲ ਪੈਂਦਾ ਹੁੰਦਾ, ਹੱਲੇ ਵੀ ਤਿੰਨ ਚਾਰ ਦਿਨ ਹੱਲੇ ਵੀ ਨਹੀਂ ਚੱਲਣਾ।
ਚੱਲ ਪਿਆ ਸੀ, ਭਾਈ ਨੇ ਮੈਨੂੰ ਵੀਡੀਓ ਦਿਖਾਇਆ ਮੈਨੂੰ ਭਾਈ ਨੇ, ਕਹਿੰਦਾ ਆ
ਉਧਰ ਚੱਲ ਪਿਆ ਫਤਿਹਗੜ੍ਹ ਸਾਹਿਬ ਵੱਲ ਵੀ ਚੱਲਿਆ ਇੱਕ ਬੰਦੇ ਨੇ ਚਲਾਇਆ ਉਧਰ, ਆਪਣਾ ਹੈਗਾ ਬੰਦਾ ਜਾਣਦਾ, ਚੱਲ ਪਏ ਵੇ।
ਉਹ ਕਹਿੰਦਾ ਆ ਦੇ
ਰੋਪੜ ਵਾਲੇ ਰੋਪੜ ਵੱਲ ਵੀ ਚੱਲ ਪਏ ਆ,
ਪਿਛਲਾ ਵੀਡੀਓ।
ਕਿਤੇ ਕਿਤੇ ਚੱਲ ਪਏ ਯਾਰ।
ਅਗਲਾ ਬਾਰਿਸ਼ ਚਲੀਏ ਅਗਲਾ ਹਰਿਆਣਾ।
ਹਾਂ ਹਰਿਆਣੇ ਤਾਂ ਸਹੀ, ਹਰਿਆਣੇ ਕੰਮ ਕੀਤਾ ਹੀ ਹੋ ਜਾਂਦਾ।
ਹਾਂ।
ਚੱਲ ਪੈਣਾ ਆਪਣਾ ਬਸ ਦੋ ਚਾਰ ਦਿਨਾਂ, ਧੁੱਪਾਂ ਲੱਗ ਗਈਆਂ ਤਾਂ ਚੱਲ ਪੈਣਾ ਬਸ।
ਹੂੰ।
ਚੱਲ।
ਪਾ ਦਵਾਂ।
ਹੂੰ ਹੂੰ ਤੋ ਫਰੇਮ ਟੇਢਾ ਹੋਊ ਮਾੜਾ ਮੋਟਾ, ਜ਼ਰੂਰੀ ਥੋੜੀ ਫਰੇਮ ਤੇਰਾ ਸਿੱਧਾ, ਫਰਕ ਹੋਊਗਾ।
ਅਗਰਾ ਨਹੀਂ ਕੁਛ ਨਹੀਂ ਪਤਾ।
ਜਾਲੀ ਤੇ ਚਾਰ ਫੁੱਟ ਦੀ ਆ ਪੂਰੀ ਯਾਰ, ਜਾਲੀ 'ਚ ਨਹੀਂ ਫਰਕ ਪੈ ਗਿਆ, ਜਾਲੀ ਦੀ ਚਾਰ ਫੁੱਟ ਦੀ ਆ।
ਸਿੱਧਾ ਆਉਂਦੇ ਨੇ। ਆਹੋ।
ਜਾਲੀ ਸਹੀ ਹੈ।
ਉਹ ਤੇਰੀ ਵਿਚਕਾਰਲੀ ਪੱਤੀ ਨਾ, ਉਹਦੇ 'ਚ ਫਰਕ ਆ ਥੋੜਾ ਜਿਹਾ ਯਾਰ। ਨਟ ਪੈਂਦੇ ਹੋਣੇ ਚਾਹੀਦੇ, ਬਾਕੀ ਆਪਾਂ ਨੂੰ ਸਹੀ ਆ ਬਸ। ਨਟ ਤੇਰੇ ਪੈ ਜਾਣੇ ਆਰਾਮ ਨਾਲ, ਤੈਨੂੰ ਦੱਸ ਦੇਣਾ ਮੈਂ ਤੈਨੂੰ।
ਨਾ ਤਾਂ ਸਹੀ ਹੈ।
ਹਾਂਜੀ ਬਾਈ ਦੀ ਜਾਲੀ ਲਾਈ ਜਾਂਦੇ ਅੱਜ ਨਵੀਂ।
ਹੋ ਗਿਆ ਓਏ। ਏ ਸਹੀ ਇਧਰ ਆ ਓਏ।
ਕੱਲ ਲਾਈ ਸੀ, ਕਟਿੰਗ ਕੁਟਿੰਗ ਕੀਤੀ, ਫਿਰ ਅੱਜ ਲੱਗੇ ਪਏ ਲਾਉਣ ਸਾਰੀ ਜਾਲੀ ਨਵੀਂ।
ਤੂੰ ਆ ਜਲਦੀ ਹਿੱਟ ਰੱਖ ਮਾਰ, ਫਿਰ ਸਿੱਕੜੀ ਹੋ ਜਾਏਗੀ ਨਾ ਅੰਕਲ।
ਹਾਂ
ਮੈਂ ਆ ਜਾਲੀ ਆ ਕਰਕੇ ਹਿੱਟ ਕੇ ਫਿਰ ਸਿੱਕੜੀ।
ਹਾਂ, ਇਦਾਂ ਇਦਾਂ ਹੀ ਛੇਕ ਨਹੀਂ ਹਲੇ, ਪਹਿਲਾਂ ਪਰਲੀ ਵਾਲੋ ਇਕੱਠੀਆਂ ਪੈਣਾ ਇਹ ਤੇ।
वही तो आप आ वाला इने हई वाला लाई हुए।
ਹਾਂ, ਉਹ ਲਾ ਲਓ, ਉਹ ਲਾ ਲਓ।
वही तो इधर आ ओए।
ਇੱਧਰ ਇੱਕ ਬੰਦਾ ਖਿੱਚ ਕੇ ਰੱਖੋ, ਇੱਕ ਬੰਦਾ ਇੱਧਰ ਖਿੱਚ ਕੇ ਨੜ ਪਾਈ ਚਲੋ, ਇਦਾਂ ਕਰ ਲਓ।
वही तो वही मैं
ਕਰਾਮਾ ਮੈਂ
ਹਾਂ,
इधर आना अंदर।
ਉਹ ਇੱਕ ਪੱਤੀ ਤੇ ਮਾਰ ਲਓ ਨਾ, ਸੌਖਾ ਹੋ ਜੂ ਕੰਮ।
वही तो
ਜਿਹੜੀ ਪਹਿਲੀ ਪੱਤੀ ਹੈ ਸੰਜੀਤ, ਇਹ ਪੱਤੀ ਮੇ ਤੋਂ ਜਿਹੜੇ ਐਂਗਲ ਟੇਢੇ ਵਾਲੇ ਉਹਨਾਂ ਨੂੰ ਪਾ ਲਓ ਨੜ। ਇੱਥੇ ਆਇਆ ਉੱਪਰ।
ਯਾਰ ਸਹੀ ਛੇ ਯਾਰ।
ਸਹੀ ਹੈ, ਕਿਹੜਾ ਕਹਿੰਦਾ ਗਲਤ ਆ?
ਓਏ ਆ ਖਿੱਚ ਕੇ ਪਾਉਣਾ ਮਰੋ ਯਾਰ।
ਭਾਈ ਕਿਹਾ ਤੈਨੂੰ ਗਲਤ ਵਾ? ਖਿੱਚੋ ਐ ਨੂੰ।
ਇਹ ਆਈ ਖਿੱਚੀ ਉਹਨੇ ਤੇ ਢਿੱਲ ਪੜ ਰਹੀ ਵਿੱਚ में यार।
ਲਿਆ ਪਲਾ।
ਯਾਰ ਖਿੱਚਿਆ ਤਾਂ ਛੇ ਕਤੇ ਖਿੱਚ ਤੂੰ ਤੂੰ ਸੋਚੇ ਤੂੰ
ਬਸ ਸਹੀ ਆ, ਬਹੁਤ ਟਾਈਟ ਆ, ਹੋਰ ਕਿੰਨਾ ਟਾਈਟ ਹੋਣਾ ਯਾਰ?
ਯਾਰ ਖਿੱਚਬੋ ਕਹਾਂ ਕਰ ਲਈ ਯਾਰ?
ਪੂਰਾ ਟਾਇਟ।
ਯਾਰ ਤੂੰ ਖਿੱਚ ਲੈ ਤੇ ਛੇ ਯਾਰ, ਪੂਰਾ ਐਂਗਲ ਤੇ ਛੇ ਤੱਕ ਨਾ ਆ ਹੈ ਜੀ।
ਖਿੱਚ ਗਾ ਇਹ ਖਿੱਚ ਗਾ, ਹੋਰ ਕਿੱਥੇ ਖਿੱਚ ਲੈਣਾ ਤੂੰ? ਇੱਧਰ ਪਰਲੇ ਬੰਨੇ, ਪਰਲੇ ਬੰਨੇ ਤੇ ਨਹੀਂ ਹੋਣਾ। ਸੰਜੀਤ ਦੇ ਕਿੱਥੇ ਸਿਰੇ ਤੇ ਪਾ ਲਿਆ ਇੱਕ ਨਟ, ਕੋਈ ਨਹੀਂ ਸੰਜੀਤ।
ਥੱਲੇ ਆ।
ਇੱਥੇ
ਹਾਂ, ਇੱਥੇ ਪਾ।
ਇੱਥੇ ਆਂ ਤੂੰ ਨੜ ਪਾ।
ਓਏ ਇੱਕ ਪਾਉਣ ਦੇ ਉੱਥੇ ਉਹਨੂੰ, ਓਏ ਉਹਨੂੰ ਉੱਥੇ ਪਾਉਣ ਦੇ ਨਟ ਜਿੱਥੇ ਪਾਉਣ
ਆਪ ਦੇਖ ਨੂੰ ਜਾਲੀ ਵਾਲੇ ਕਤੇ ਤਕਣੀਆਂ
ਯਾਰ ਤੂੰ ਸੋਚੇ ਜੇ ਪੂਰਾ ਟਾਇਟ, ਪੂਰਾ ਟਾਇਟ ਥੋੜਾ ਉਹ ਢੀਲ ਪੜਵੇ ਕਰਤੇ।
ਲੱਗਾ। ਉਹ ਪਵਾ ਮੰਗਲੇ, ਛੱਡੀ ਨਾ, ਉੱਥੇ ਪਵਾ। ਉਹ ਸੰਜੀਤ ਜਿਹੜਾ ਕੱਢਣਾ ਛੇਕ ਉੱਥੇ ਪਵਾ ਨਟ ਪਹਿਲਾਂ ਤੂੰ।
ਪਾ ਇੱਥੇ।
ਇੱਕ ਨਟ ਪਾਲਾ, ਮੁੜ ਹਿੱਲਣੀ ਨੇ, ਇੱਕ ਪਰੇ ਵੀ ਪਾਇਆ।
ਹਾਂ, ਥੋੜਾ
ਤੂੰ ਕੰਮ ਪੱਕਾ ਕਰ ਯਾਰ, ਮੁੜ ਕੇ ਦੂਸਰੀ ਜਾਲੀ ਦੇ ਇੱਥੇ ਨਾ ਪਾਇਓ, ਵਾਲੀ ਗੱਲ ਆ।
ਤੇ ਤੇ ਕੋਈ ਯਾਰ
ਉੱਥੇ ਰਹਿ ਗਿਆ।
ਰੋਜ਼ਾ ਮਰੇ
ਉਹ ਜਾ ਭਰਾ, ਨਟ ਕਿੱਥੇ ਰੱਖਿਆ ਤੂੰ? ਆਹ ਦੇ ਦੇ ਨਟ, ਆਹ ਦੇ ਕਿੰਨੇ ਪਏ?
ਆਹੋ
ਦੇ ਦੇ
ਚੱਕ ਕੇ ਫੜਾ ਦੇ, ਛੱਡ ਦੇ ਇਹਨੂੰ।
ਫੜਾ ਦੇ ਚੱਕ ਇਧਰੋਂ।
ਦੇ ਦੇ ਯਾਰ, ਮੇਰੇ ਜੇਬੀ ਮੈਂ ਕਹਾ ਵੇਖ ਲੂਗਾ।
ਆ ਬਾਂਦਰਾਂ ਉੱਤੇ ਲਮਕਿਆ।
ਆ ਜਾਂਦਾ ਕੰਮ ਕਰਨ ਲਈ ਕਿੱਧਰ ਸਾਲ ਨੜ ਕੇ ਸਾਡੇ ਹੁੰਦਾ ਅੰਕਲ
ਹਾਂ, ਬੈਠਾ ਕਹਿੰਦਾ ਜੇਬ ਭਰ ਕੇ ਰੱਖਾਂ ਨਟਾਂ ਦੀ ਤੂੰ।
ਨਾ ਉਹਨੇ ਰੱਖੇ ਸੀ ਯਾਰ ਸਰ।
ਜੇਬੇ ਭਰਨ ਤੋਂ ਨਾ
ਉਹ ਇਹਨੂੰ ਪਲਾਸੀ ਦੇ ਯਾਰ, ਜਿਹੜੀ ਮੈਂ ਛੇ ਕੱਢਣ ਤੋਂ ਦਿੱਤੀ, ਕੀ ਲਿਆ?
ਓ ਯਾਰ, ਉਹ ਫੈਸ ਜੈਸੇ ਯਾਰ।
ਉਹ ਜਾ ਭਰਾਵਾ ਦਿਆ,
ਉਹ ਨਹੀਂ ਫਸਦਾ ਤੁਹਾਨੂੰ ਛੇਕੀ ਵੀ ਸਾਲਾ।
ਦੇ ਓਏ ਦੇ
ਉਹਨੂੰ ਘੁਮਾ ਫੜ ਐਵੇਂ ਫਸ ਜਾਂਦਾ। ਸਭ ਤੋਂ ਵਧੀਆ ਚੀਜ਼ ਆ ਉਹ ਛੇਕ ਛੋਟਾ ਆਉਂਦੇ ਲਾ, ਕਿੰਨਾ ਟਾਈਮ ਲੱਗਿਆ ਨਟ ਨੂੰ।
ਦੇ ਰੇ ਕਿਨਾ
ਸੱਟ ਮਾਰ ਦਿੱਤੇ ਸੰਜੀਤ ਦੇ, ਪਲਾਸ ਦੇ ਦੇ।
ਕਿਨਾ ਉਹ ਅਜੀਤ
ਆਹ ਦੇਖ, ਆਹ ਦੇ ਹੈਗੀ ਇੱਕ, ਆਹ ਦੇਖ।
ਐ ਥੋੜਾ ਦੇ ਯਾਰ।
ਓਏ ਇਹਨਾਂ ਕੱਢੋ ਯਾਰ ਨਿੱਕੀ ਪਲਾਸੀਆਂ, ਥੋੜੇ ਥੋੜੇ ਨਾ ਮਾਰੋ, ਐਵੇਂ ਫਾਇਦਾ ਕੋਈ ਨਹੀਂ ਤੁਹਾਨੂੰ। ਜਿਹੜਾ ਕੰਮ ਪਿਆਰ ਨਾਲ ਹੁੰਦਾ, ਐਵੇਂ ਲੱਗੇ ਧੱਕੇ ਨਾਲ ਤੁਸੀਂ।
ਚੱਲਿਆ ਯਾਰ ਉਹ ਵਾਲਾ ਵੀ।
ਤੂੰ ਲੋਕ ਪਲਾਸੀ ਨਾ ਕੱਢ,
ਹੁਣ ਕਿੱਥੇ ਕੱਢੀਏ?
ਸੰਜੀਤ
ਅੱਗੇ ਪਾ ਆਈਏ।
ਇੱਕ ਹੋਰ ਪਾ ਕੇ ਆ ਉੱਥੇ।
ਹਾਂ, ਉੱਥੇ ਪਾ ਗਿਆ ਤੇ ਨਾਲੇ ਇੱਥੇ ਮੈਂ ਇੱਥੇ ਮਾਰ ਰਹੇ ਨਹੀਂ ਤਾਂ
ਉਹ ਵੱਡੇ ਐਂਗਲ ਤੇ ਪਾ ਪਰਲੇ ਬੰਨੇ ਇੱਕ, ਨਾਲੇ ਢਿੱਲਣਾ ਪਊ। ਪਾ ਕੇ ਸੰਜੀ ਜਲਦਾ ਜਲਦੀ ਉਧਰ
ਜਲਦੀ ਜਾ ਹਲੇ
ਚੱਲਿਆ ਉਹਦੇ ਖੰਪੂਆ ਦੇ
ਵੱਡੇ ਐਂਗਲ ਤੇ ਪਰਲੇ ਬੰਨੇ ਜਾ।
ਖੰਪੂ ਜਾ।
ਉਹ ਛੇ ਕੱਢਣ ਵਾਲਾ।
ਆ ਦੇ ਦੇ ਤੇ ਤੈਨੂੰ ਨੋਕ ਪਲਾਸੀ।
ਆਹੋ।
ਆ ਵੱਡੇ ਐਂਗਲ ਤੇ ਪਰਲੇ ਬੰਨੇ ਪਾਇਆ ਇੱਕ, ਬੱਸ ਕਰ ਬਸ।
ਇਸੇ ਪਾ ਇੱਕ।
ਹੁਣ ਪਤਾ ਹੀ ਕਰਿਓ ਦੋਹਰੀ ਸੰਜੀਤ, ਜਿਹੜੀ ਉਧਰਲੀ ਜਾਲੀ ਲਾਉਂਗਾ ਨਾ ਇਹਨੂੰ, ਇਹ ਨਟ ਨਾ ਖੋਲਿਓ, ਲੱਗੇ ਰਹਿਣ ਤੇ ਕੋਈ ਨਹੀਂ, ਉਹਨੂੰ ਦੂਰ ਪਾ ਦਿਓ ਉਹਨੂੰ,
ਨਾਲੇ ਉਹ
ਉਹੀ ਤਾਂ
ਜਿਹੜੀ ਉਧਰੋਂ ਐਨੂੰ ਪੈਣੀ ਆ।
ਆਹੋ ਜਰਾ ਉਥੋਂ ਟਾਈਟ ਕਰਕੇ ਦੂਜੇ
ਆ ਲੋੜ ਹੀ ਨਹੀਂ ਉਹਨੂੰ, ਕੁਝ ਨਹੀਂ ਹੁੰਦਾ ਉਹਦੇ ਨਾਲ, ਉਹ ਨਾ ਟੈਨਸ਼ਨ ਲਈ ਤੂੰ।
ਇਸੇ ਪਾ ਦੇ ਕਾ ਉਸੇ ਪਾ ਦੇਣਾ।
ਪਾ ਦੇ, ਪਾ ਦੇ ਇੱਥੇ ਪਾ ਕੇ ਨਿਬੇੜ ਕੰਮ ਬਸ।
ਮੈਂ ਜਿਸ ਸਿਰ ਦੇ ਉੱਪਰ ਮਟੀ ਮਿੱਟੀਆਂ।
ਪਾ ਕੇ ਤੇ ਮੁੜ ਕੇ ਇਹਦੇ ਨਟ ਪਾ ਲਓ ਇਧਰੋਂ ਸਾਰੇ ਹੀ। ਪਰਲਾ ਟੋਟਾ ਫੇਲ ਹੋਣਾ ਬਾਅਦ ਚੋਂ, ਠੀਕ ਹੈ?
ਦੇਖ ਤੇ ਕਤੇ ਬਣੀਆਂ ਛੇ ਇਸ ਸਾਲਾ।
ਹਾਂ, ਪਾ ਦੇ, ਪਾ ਦੇ, ਪਾ ਦੇ।
ਲੈ ਦੇ,
ਇਹ ਨਾ ਛੇਕ ਪੂਰਾ ਵੱਡਾ ਹੁੰਦਾ ਵਾ, ਵਿੱਚ ਤਾਰ ਨਹੀਂ ਆਉਂਦੀ, ਉਹ ਮੁੜ ਕੇ ਨਟ ਫਸ ਜਾਂਦਾ ਵਾ।
ਲੈ ਦੇ ਰੇ।
ਇੱਕ ਇੱਥੇ ਲਗਾ ਦੇ, ਇੱਕ ਉਹ ਉੱਥੇ ਲਾਇਆ ਸਿਰੇ, ਸਿਰੇ ਤੇ ਲਾਇਆ ਹੁਣ।
ਲੈ ਉਹਦੇ ਹੋਰ ਲਾਇਆ, ਅੱਗੇ ਵੀ ਲਾਇਆ ਸਿਰੇ ਵਾਲਾ। ਉਧਰੋਂ ਮੁੜ ਕੇ ਕੋਈ ਗੜਬੜ ਨਾ ਹੋਊਗੀ।
ਬਾਅਦ ਚ ਭਰਾਵਾ ਹੋਰ ਨਾ ਜਲੇ ਤਲੇ ਥੱਲੇ ਭਾਗ ਜੇ।
ਆਹ ਨਹੀਂ ਨਹੀਂ, ਲਾ ਕੇ ਸਿਰੇ ਵਾਲਾ ਵੀ ਲਾ ਗਿਆ।
ਤੇਰੇ ਵਾਲਾ ਮਿਲਾ।
ਲਾ ਦੇ, ਲਾ ਦੇ, ਸਿਰੇ ਵਾਲਾ ਵੀ ਲਾ ਦੇ। ਸਹੀ ਆ, ਸਹੀ ਕੰਮ ਹੋ ਰਿਹਾ।
ਹਾਂਜੀ ਹਾਂਜੀ।
ਹੁਣ ਨਾ ਤੇਰੀ ਤੂੜੀ ਜਾਵੇ ਤਾਂ ਠਾਂ।
ਹੁਣ ਨਹੀਂ ਜਾਂਦਾ ਕਿਤੇ।
ਉਹ ਯਾਰ ਅੱਗੇ ਜੋ ਚਲਾਈ ਦੀ ਪਹਿਲਾਂ ਪਿੱਛੇ ਕੱਢੀ ਜਾਂਦੇ ਕਿੰਨੀ ਇੱਥੋਂ ਪਾਟੀ ਸੀ ਨਾ ਥੋੜੀ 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 ਪਾੜ ਜਾਂਦੀ ਨਿਕਲ ਗਈ।
ਆਹੋ, ਇੱਧਰ।
ਹੁਣ ਅਗਲੇ ਸਾਲ ਆਹ ਲਾ ਦਾਂਗੇ, ਅਗਲੇ ਸਾਲ ਉਦਾਂ ਸਹੀ ਆ ਹਲੇ।
ਆਹੋ।
अंकल अंकल क्या
ਹਾਂ, ਇਹਨੂੰ ਪੂਰਾ ਜੰਗਾਲ ਨਹੀਂਗਾ ਪਿਆ।
हाँ अंकल
ਹਾਂ ਕੀ?
यार लगा दीजिए, ये खुले रह दीजिए।
ਹਾਂ ਆਹੋ, ਜਲਦੀ ਭਰੂਗਾ।
हाँ
ਏਦਾਂ ਕਰ ਲਓ ਫਿਰ, ਇੱਕ ਸਾਈਡ ਲਾਓ, ਇੱਕ ਸਾਈਡ ਖੁੱਲੀ ਰਹਿਣ ਦੋ, ਲੋਹ ਨੂੰ ਸੌਖਾ ਰੂ ਤੁਹਾਨੂੰ।
इधर ला दे
ਉਧਰੋਂ ਦੀ ਬੜੇ ਤੰਗਲੀ ਲੈ ਕੇ ਆਰਾਮ ਨਾਲ ਲਾ ਕੇ ਥੱਲੇ ਬਾਹਰ ਫਟਾਫਟ। ਇਹ ਵੀ ਗੱਲ ਸਹੀ ਆ।
यार मैं कि तो तैनू यार जी पागल क्या करना यार।
ਓਏ ਉਹ ਤੇ ਰਹਿ ਗਏ, ਉਹ ਤੇ ਰਹਿ ਗਏ।
ਉਹ ਸੰਜੀਤ ਦੇ ਕਰੋ, ਇੱਕੋ ਪੀਸ ਹੀ ਲਾਓ, ਇੱਕ ਰਹਿਣ ਦੋ।
ਹਲੇ ਰੇ ਸੰਜੀਤ।
ਉਹਦੀ ਟਰਾਲੀ ਖੁੱਲੀ ਰਹਿਣ ਦੋ ਉੱਪਰੋਂ।
ਆ ਇਧਰ ਆ ਖੋਲ ਦਿੰਨੇ ਆ।
ਨਹੀਂ ਨਹੀਂ, ਉਹ ਰਹਿਣ ਦੋ, ਜ- ਜਲਦੀ ਭਰਨੀ ਟਰਾਲੀ ਤੇ ਜਲਦੀ ਲੱਥੂਗੀ।
ਆਹੋ, ਸਹੀ ਗੱਲ।
ਐਵੇਂ ਨਾ ਸਾਰੀ ਬੰਦ ਕਰੀਏ, ਵਿੱਚ ਸਾਹ ਬੰਦ ਹੁੰਦਾ ਵਾ। ਨਹੀਂ, ਆਪਾਂ ਅੱਧੀ ਖੁੱਲੀ ਰਹਿਣ ਦੇ ਟਰਾਲੀ ਤੋਂ। ਮਿੰਟੋ ਮਿੰਟ ਤੰਗਲੀ ਉਧਰ ਦੀ ਲੈ ਕੇ ਵੜੇ, ਖਾਲੀ ਕਰਕੇ ਪਰੇ।
ਉਦਾਂ ਨਹੀਂ ਨਾ, ਇਹ ਲਗਾ ਦੀ ਸਬੇ ਬਸ ਉਹ ਖੋਲ ਦੀ ਡਾਲਾ ਵਾਲਾ।
ਪਰ ਇਹ ਗਰੰਟੀ ਇਹ ਆ ਵੀ ਸ਼ਾਮ ਤੱਕ ਇਹ ਸੌ ਤੁਹਾਡੀ ਇੱਕੋ ਹੀ ਭਰੇ, ਇਹ ਗਰੰਟੀ ਆ। ਇਹ ਨਹੀਂ ਕਹਿੰਦੇ ਤੁਹਾਡੀਆਂ ਵੀਹ ਭਰੀਆਂ ਆ ਕਿੰਨੀਆਂ। ਇਹ ਨਾ ਬਣਾ ਲੀਆਂ ਤੂੜੀਆਂ।
ਉਦਾਂ ਨਹੀਂ ਕਰਨਾ ਨਾ। ਹਾਂ ਉਦਾਂ ਨਹੀਂ ਕਰਨਾ ਤਾਂ ਆ ਵੀ ਲਾ ਦਿੰਨੇ ਆ, ਆ ਵਾਲਾ ਖੋਲ ਦਿੰਨੇ ਆ।
ਹੈਂ? ਹੂੰ ਹੂੰ ਅੱਛਾ,
ਜੇ ਸਿੱਧਾ ਉੱਥੋਂ ਮੋੜੂ ਬਾਹਰ ਨੂੰ ਇਹਦੇ ਚੱਕ।
ਤੂੰ ਫੇਰ ਤੂੰ ਵੱਡਾ ਟਰਾਲੇ ਪਾ ਲਾ ਆਪਣਾ ਵੀਹ ਫੁੱਟ ਵਾਲਾ। ਫਿਰ ਤੂੰ ਇੰਨੇ ਖੋਲਣੇ ਪਿੱਛੇ ਵੀਹ ਫੁੱਟ ਵਾਲੀ ਪਾ ਲਿਆ ਆਰਾਮ ਨਾਲ, ਉਹ ਚ ਬਣਾਈ ਚਲੋ, ਇੱਦਾਂ ਹੀ ਬੈੱਡ ਲੱਗੀ ਤੇ
ਚਲ ਪਾ ਇਧਰ ਸੇਕੜ।
ਆ ਆਪਾਂ ਨਿਬੇੜੋ। ਆਹ ਟੋਟਾ, ਆਹ ਵਾਲਾ ਟੋਟਾ ਸਾਰਾ ਹੀ ਕੱਢ ਲਓ।
ਉਹ ਦਈ ਮੜਾ ਨਟ ਵਾਲਾ ਥੈਲੀ।
ਆਹੋ।
ਬਸ ਹੁਣ ਦੇ ਲੈ, ਤੇਰੀ ਜਲਸੀ ਹੋ ਗਈ ਨਾ ਸਾਰੀ। ਆਹ ਟੋਟਾ ਸਾਰਾ ਹੀ ਕੱਢ ਕੇ ਪੱਤੀ ਸਾਰੀਆਂ ਪਲਵਾ ਵਾਲੇ ਨਟ ਸਾਰੇ ਪਾ ਦੋ, ਫਿਰ ਉਧਰ ਨਾਲ ਲਾਇਓ ਇਹਨੂੰ। ਹੁਣ ਕੰਮ ਤੁਹਾਡਾ ਸੈੱਟ ਆ ਪੂਰਾ, ਜਲਦੀ ਕਰੋ, ਫੁਰਤੀ ਮਾਰੋ, ਫੁਰਤੀ ਦਾ ਕੰਮ ਨਿਬੇੜਨਾ ਆਪਾਂ। ਉਹ ਤੂੰ ਥੱਲੇ ਆ, ਉੱਪਰ ਰਹਿਣਾ ਤੂੰ।
ਕੌਣ ਛੇਕ ਨਹੀਂ ਕਰਨਾ।
ਚੱਲ ਫੇ ਚੱਲ, ਚੱਲ ਫੇ ਚੱਲ, ਕਰੋ ਫੇ ਢਲੂਏ।
ਅਜੀਤ ਉਹਨੂੰ ਨਟ ਫੜਾ ਦੇ ਤੂੰ ਆਟਮ ਨਹੀਂ ਫੜ।
ਬਣੀ ਗੱਲ ਭਰਤ
ਬਣ ਗਈ, ਬਣ ਗਈ।
ਉਹਦੇ ਕੋਲੋਂ ਕਿੰਨਾ
ਆਹ ਦੇਖ ਲਓ।
ਕਿੰਨਾ ਲਿਆ ਪਤਾ ਵੀ ਲੱਗੇ।
ਉਹ ਕਹਿੰਦਾ ਇੱਕ ਹੋਰ ਬੋਰਾ ਲੈ ਆਓ।
ਲੈ ਜਾਂਗੇ, ਚਾਹੀਦਾ ਸਾਨੂੰ ਫਿਰ।
ਉਹ ਕਹਿੰਦਾ ਚੁਕਾਉਣਾ ਹੀ ਆ, ਉਦਾਂ ਵੀ ਇਦਾਂ ਹੀ ਚੁਕਾਈਦਾ।
ਸਹੀ ਹੈ, ਸਹੀ ਆ ਯਾਰ। ਨਵੀਂ ਟਰਾਲੀ ਆਪਾਂ ਜਾਲੀ ਲਾ ਕੇ ਟਰਾਲੀ ਬੜੀ ਸੋਹਣੀ ਲੱਗਣ ਲੱਗ ਪਈ ਆ।
ਹਾਂ, ਸੋਹਣੀ ਲੱਗੇ ਹੋਏ ਆ ਜਾਲੀ ਲਾਉਣ ਫੇ। ਅਜੇ ਟੌਪ ਲਾਉਂਦੇ ਪਏ ਆ। ਆ ਓਏ ਢਲੂਏ ਕਿੱਦਾਂ? ਉਹ ਬੰਦਾ ਇਹਦਾ ਨਾਂ ਹੈਗਾ ਢਲੂਆ। ਠੀਕ ਆ ਮਣੀ, ਤੂੰ ਉੱਤੇ ਕੀ ਗੱਲ ਲੱਭਦਾ ਪਿਆ? ਤੂੰ ਉੱਤੇ ਕੀ ਲੱਭਦਾ ਪਿਆ? ਦੇਖਦਾ ਪਿਆ। ਕੰਮ ਕਰੀਦਾ ਹੁੰਦਾ ਵਧੀਆ ਸਗੋਂ।
ਹਾਂ ਸੰਜਤ, ਵਧੀਆ ਵਧੀਆ।
ਕਾ ਬੁੱਗੇ?
ਲਾਈ ਚੱਲ ਜਾਲੀ। ਸਾਈਡਾਂ ਵੀ ਲਾਉਣੀਆਂ ਇਹਦੀਆਂ, ਸਾਈਡਾਂ
ਜੱਟ ਉਹ ਤੇਰੇ ਯਾਰ ਨੇ ਉਡਾਤਾ ਉੱਪਰੋਂ ਹੀ।
ਸਾਈਡਾਂ ਲਾਉਣੀਆਂ ਕਿ ਨਹੀਂ?
ਕਿਹੜਾ? ਨਹੀਂ ਨਹੀਂ ਨਹੀਂ।
ਅੱਛਾ, ਕੱਲੀ ਉੱਤੇ ਵਾਲੀ। ਚੱਲ ਵਧੀਆ।
Single piece.
Single ਵੀ ਸਿੰਗਲ ਹੀ ਲੱਗਣੀ ਭਰਾਵਾ, ਹੋਰ ਕਿ ਡਬਲ? ਹਾਂ, ਤੂੜੀ ਮਾਰਨਾ ਜਾਊ ਕਹਿੰਦਾ। ਚੱਲ ਰਿਹਾ ਕੰਮ ਜੋਰਾਂ ਦੇ। ਇਹ ਦੇਖ ਲਓ ਬੰਦੇ ਕਿੰਨੇ, ਇੱਕ, ਦੋ, ਤਿੰਨ, ਚਾਰ, ਚਾਰ ਬੰਦੇ।
ਤੇ ਤੂੰ ਪੰਜਵਾਂ ਤੂੰ।
ਠੀਕ ਆ। ਉਹ ਹੈਗਾ ਢਲੂਆ।
ਫਰਕ ਹੈਗਾ ਕੈਮਰਾ ਮੈਂ।
ਕੈਮਰਾਮੈਨ ਫੋਕਸ ਕਰੋ ਵਾਲਾ। ਦੂਜੀ ਟਰਾਲੀ ਹੋ ਗਈ ਕੰਪਲੀਟ
ਨਟ ਕਸਣ ਵਾਲੇ ਆ ਗਏ, ਨਟ ਕਸਣ ਵਾਲੇ ਆ।
ਹੈ? ਉਹਦਾ ਕੰਪਲੀਟ, ਜਾਲੀ ਜੁਲੀ ਤਾਂ ਲੱਗ ਗਈ। ਚੱਲ ਨਾੜਾ ਦਾ ਤਾਂ ਥੋੜਾ ਹੀ ਆ, ਉਹ ਤਾਂ ਕੱਲੇ ਟੱਕ ਢਲੂਏ ਨੇ ਫੇਰ ਖੋਲ ਦੇਣੇ ਆ। ਹਨਾ ਢਲੂਏ ਕੱਸ ਦੇਗਾ ਨਾ ਨਟ?
ਉਹ ਸਮਝ ਹੀ ਨਹੀਂ ਮੈਂ ਬਾਹਰ ਜਾਵਾਂ ਅੱਗੇ ਜਾਵਾਂ।
ਹਾਂ।
ਰੁਕ ਜਾ ਯਾਰ, ਕਾ ਤੋੜਨ ਦੇ। ਉਹ ਯਾਰ ਗ੍ਰਾਈਂਡਰ ਲਾ ਲਵਾ ਸਭ ਤੋਂ ਵਧੀਆ।
ਆਹੋ।
ਕਿਉਂ ਦੋ ਤੋੜਨੇ ਪੈਣੇ? ਦੋ ਤੋੜਨੇ ਪੈਣੇ।
ਗਰੰਡਰ ਲਿਆ ਯਾਰ, ਰੋੜਾ ਦਿੰਨੇ ਆ।
ਲਿਆ ਗ੍ਰਾਈਂਡਰ, ਤਾਰ ਲਾ, ਜਲਦੀ ਲਾ ਤਾਰ।
ਕਰ ਲਗਾ ਰਿੱਧਾ ਤੇ ਧਰ ਲਗਾ ਇੱਧਰ ਨਾਲ।
ਉਹਨੂੰ ਵੀ ਮਾਰ ਕੇ ਤੋੜ ਦੇ।